ਸਾਹਿਬ ਜੀ ਦਾ ਪਵਿੱਤਰ ਅੰਕ 473 ਤੇ ਇਸ ਤੇ ਸੁਭਾਈਮਾਨ ਹੈ ਆਸਾ ਰਾਗ ਦੀ ਵਾਰ ਦੀ 19ਵੀਂ ਪੌੜੀ। ਅੱਜ ਆਪਾਂ ਇਸ ਪੌੜੀ ਦਾ ਵਿਚਾਰ ਕਰਦੇ ਹਾਂ, ਨਾਲੋਂ ਨਾਲ ਸ਼ਲੋਕ ਪੜ੍ਹ ਕੇ ਉਹਨਾਂ ਦਾ ਵੀ ਵਿਚਾਰ। ਸ਼ਲੋਕ ਮਹਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ, ਸੁੱਚੇ ਬੈਠਾ ਆਏ। ਪਹਿਲਾਂ ਮੈਂ ਆਪ ਨੂੰ ਇਹ ਦੱਸ ਦੇਵਾਂ ਕਿ ਇਸ ਸ਼ਲੋਕ ਵਿੱਚ ਗੁਰੂ ਜੀ ਆਪਾਂ ਨੂੰ ਦੱਸਣਗੇ ਕੀ ਕਿ ਅਸੀਂ ਬਾਹਰੀ ਪਵਿੱਤਰਤਾ ਖਾਣ ਪੀਣ ਦੀ ਜਾਂ ਭੋਜਨ ਬਣਾਉਣ ਦੀ ਬਹੁਤੀ ਰੱਖਦੇ ਹਾਂ। ਸਵੱਛਤਾ ਜ਼ਰੂਰੀ ਹੈ, ਸਵੱਛਤਾ ਤੇ ਜ਼ਰੂਰੀ ਹੈ, ਅਤਿ ਜ਼ਰੂਰੀ ਹੈ, ਪਰ ਦਿਖਾਵੇ ਦੀ ਪਵਿੱਤਰਤਾ, ਗੁਰੂ ਜੀ ਕਹਿੰਦੇ ਦਿਖਾਵੇ ਦੀ ਪਵਿੱਤਰਤਾ ਤਾਂ ਬਹੁਤ ਹੈ, ਪਰ ਆਖਰ ਨੂੰ ਜਿਹੜਾ ਬੰਦਿਆ ਤੂੰ ਹੈ ਨਾ, ਤੂੰ ਨਹੀਂ ਪਵਿੱਤਰ ਹੈਗਾ। ਜਿਹੜਾ ਖਾ ਰਿਹਾ, ਜਿਹੜਾ ਭੋਜਨ ਛਕ ਰਿਹਾ, ਤੂੰ ਨਹੀਂ ਪਵਿੱਤਰ ਹੈਗਾ। ਤੇਰੇ ਨਾਲ ਟੱਚ ਕਰਕੇ, ਤੇਰੇ ਸੰਪਰਕ ਵਿੱਚ ਆ ਕੇ ਇਹ ਭੋਜਨ ਵੀ ਖਰਾਬ ਹੋ ਜਾਂਦਾ, ਇਸ ਦੇ ਉੱਤੇ ਵੀ ਥੁੱਕਾਂ ਪੈਂਦੀਆਂ। ਫਿਰ ਇਹਦਾ ਮਤਲਬ ਤੂੰ ਨਹੀਂ ਫਿਰ ਸਹੀ ਹੈਗਾ, ਇਹ ਖਿਆਲ ਕਰ। ਪਰ ਤੂੰ ਆਪਣੇ ਆਪ ਨੂੰ ਸੁੱਚਾ ਕਹਿ ਰਿਹਾ। ਪਹਿਲਾ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਆਪ ਨਹਾ ਧੋ ਕੇ ਪੁਜਾਰੀ ਵੀਰ ਸੁੱਚਾ ਹੁੰਦਾ, ਫਿਰ ਕਹਿੰਦਾ ਵੀ ਸੁੱਚੇ ਥਾਂ ਤੇ ਮੈਂ ਬੈਠਾ ਹਾਂ, ਜਾਣੀ ਉਸ ਚੌਂਕੇ ਵਗੈਰਾ ਨੂੰ ਸੁੱਚਾ ਕਰਦਾ। ਸੁੱਚੇ ਅੱਗੇ ਰਖੀਆਂ ਕੋਇ ਨਾ ਭੇਟਿਓ ਜਾਏ। ਗੁਰੂ ਜੀ ਕਹਿੰਦੇ ਉਸ ਦੇ ਅੱਗੇ ਫਿਰ ਜਿਹੜਾ ਉਹਦਾ ਜਜਮਾਨ ਹੈ, ਉਹਦੀ ਸੇਵਾ ਕਰਨ ਵਾਲਾ ਜਿਹੜਾ, ਉਹ ਭੋਜਨ ਲਿਆ ਕੇ ਰੱਖਦਾ ਜਿਹਨੂੰ ਪਹਿਲਾਂ ਕਿਸੇ ਨੇ ਚੱਖਿਆ ਨਹੀਂ। ਜਾਣੀ ਕੋਇ ਨਾ ਭੇਟਿਓ ਜਾਏ, ਜੋ ਕਿਸੇ ਨੇ ਵੀ ਹੋਰ ਜੂਠਾ ਨਹੀਂ ਕੀਤਾ, ਜਾਣੀ ਪਾਕ ਪਵਿੱਤਰ ਭੋਜਨ ਬਣਾ ਕੇ ਉਸਦੇ ਅੱਗੇ ਰੱਖਦਾ ਹੈ। ਮਤਲਬ ਕਹਿਣ ਦਾ, ਪਹਿਲਾਂ ਨਹਾ ਧੋ ਕੇ ਇਹ ਪੁਜਾਰੀ ਵੀਰ ਕਿਸੇ ਦੇ ਘਰ ਭੋਜਨ ਛਕਣ ਜਾਂਦਾ ਤੇ ਨਹਾ ਧੋ ਕੇ ਪਹਿਲਾਂ ਬੈਠਦਾ, ਫਿਰ ਸੁੱਚੇ ਥਾਂ ਤੇ ਬੈਠਦਾ ਤੇ ਫਿਰ ਉਹ ਇਸ ਦਾ ਜਜਮਾਨ ਹੈ ਜਿਹੜਾ ਇਸ ਨੂੰ ਸੁੱਚਾ ਭੋਜਨ ਪਰੋਸਦਾ ਹੈ, ਜਿਹੜਾ ਕਿਸੇ ਨੇ ਪਹਿਲਾਂ ਨਹੀਂ ਛਕਿਆ ਜਾਂ ਜੂਠਾ ਨਹੀਂ ਕੀਤਾ। ਸੁੱਚਾ ਹੋਏ ਕੈ ਜੀਵਿਆ, ਲੱਗਾ ਪੜਨ ਸ਼ਲੋਕ। ਫਿਰ ਇਹ ਜੀਵ ਭੋਜਨ ਛਕਦਾ ਹੈ ਤੇ ਫਿਰ ਸ਼ਲੋਕ ਪੜ੍ਹਦਾ ਹੈ, ਜਾਣੀ ਧਾਰਮਿਕ ਪੁਸਤਕਾਂ ਨੂੰ ਪੜ੍ਹਦਾ ਹੈ, ਉਹਨਾਂ ਦੇ ਸ਼ਲੋਕ ਪੜ੍ਹ ਕੇ ਕਹਿੰਦਾ ਜੀ ਦੇਖੋ ਇਹ ਤੁਹਾਡਾ ਪ੍ਰਵਾਨ ਹੋ ਗਿਆ। ਪਰ ਕੁਹੱਥੀ ਜਾਏ ਸਟਿਆ, ਕਿਸੇ ਲੱਗਾ ਦੋਖ।
ਪਰ ਐ ਜੀਵ, ਤੂੰ ਤੇਰਾ ਮਨ ਐ ਪਵਿੱਤਰ ਹੈ, ਤੇਰਾ ਸਰੀਰ ਐ ਪਵਿੱਤਰ ਹੈ, ਫਿਰ ਇਸ ਵਿੱਚ ਤੂੰ ਇਹ ਭੋਜਨ ਪਾ ਲਿਆ ਤੇ ਇਸ ਨੂੰ ਭੋਜਨ ਨੂੰ, ਚੰਗੇ ਸੁੱਚੇ ਭੋਜਨ ਨੂੰ ਅਪਵਿੱਤਰ ਕਰਨ ਦਾ ਦੋਖ ਫਿਰ ਕਿਹਨੂੰ ਲੱਗੇਗਾ? ਸੋਚ ਵਿਚਾਰ ਕੇ ਦੇਖ। ਦੇਖੋ ਕਿੱਡੀ ਪਿਆਰੀ ਗੱਲ ਗੁਰੂ ਜੀ ਸਾਨੂੰ ਪੁਜਾਰੀਵਾਦ ਤੋਂ ਖਹਿੜਾ ਛੁਡਾਉਣ ਵਾਸਤੇ ਲਿਖ ਕੇ ਗਏ। ਆਸਾ ਦੀ ਵਾਰ ਆ ਜਿਹੜੀ ਨਾ, ਉਹ ਪੁਜਾਰੀਵਾਦ ਦੇ ਖਿਲਾਫ ਚੱਲਦੀ ਹੈ, ਕਲੀਅਰ ਕਰਦੀ ਹੈ ਬਿਲਕੁਲ ਵੀ ਤੂੰ ਕਿੱਥੇ ਕਿੱਥੇ ਸਾਨੂੰ ਖਰਾਬ ਕਰ ਰਿਹਾ ਹੈ। ਪਰ ਐਸੇ ਕਰਕੇ ਇਸ ਨੂੰ ਗੁਰਦੁਆਰਾ ਸਾਹਿਬਾਂ ਦੇ ਵਿੱਚੋਂ ਜਿਹੜਾ ਇਹਦਾ ਕੀਰਤਨ ਸੀ ਹੌਲੀ ਹੌਲੀ ਅਲੋਪ ਹੋ ਗਿਆ। ਇਹਦਾ ਕਾਰਨ ਇਹੀ ਰਿਹਾ। ਹੁਣ ਅੱਗੇ ਗੁਰੂ ਜੀ ਹੋਰ ਕਲੀਅਰ ਕਰਦੇ ਆ ਥੋੜ੍ਹਾ ਜਿਹਾ ਕਿ ਐ ਪੁਜਾਰੀ ਵੀਰ, ਤੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਵਤਾ ਮੰਨਦਾ ਹੈ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਕ੍ਰਿਤ। ਬੈਸੰਤਰ ਦੇਵਤਾ ਲੂਣ, ਇਹ ਦੇਵਤਾ ਇੱਥੇ ਸ਼ਬਦ ਦੋਨਾਂ ਨਾਲ ਵਰਤਿਆ ਜਾਏਗਾ। ਅੰਨ ਵੀ ਦੇਵਤਾ ਹੈ, ਪਾਣੀ ਵੀ ਦੇਵਤਾ ਹੈ, ਅੱਗ ਵੀ ਦੇਵਤਾ ਹੈ, ਇਸ ਭੋਜਨ ਵਿੱਚ ਪਾਇਆ ਗਿਆ ਲੂਣ ਵੀ ਦੇਵਤਾ ਹੈ ਤੇ ਪੰਜਵਾਂ ਇਹਦੇ ਵਿੱਚ ਘਿਓ ਪਾਤਾ। ਪੰਜ ਦੇਵਤੇ ਪਵਿੱਤਰ ਇਹਦੇ ਵਿੱਚ ਇਕੱਠੇ ਹੋ ਗਏ। ਤਾਂ ਹੋਆ ਪਾਕ ਪਵਿੱਤ, ਫਿਰ ਇਹ ਭੋਜਨ ਤਿਆਰ ਹੋਇਆ, ਪਵਿੱਤਰ ਭੋਜਨ ਤਿਆਰ ਹੋਇਆ। ਪਾਪੀ ਸਿਉ ਤਨ ਗੱਡਿਆ, ਥੁੱਕਾਂ ਪਈਆਂ ਤਿਤ। ਪਰ ਜਦੋਂ ਇਹ ਇਨਸਾਨ ਐ ਪੁਜਾਰੀ ਵੀਰ, ਜਦੋਂ ਇਹ ਤੇਰੇ ਤੂੰ ਵਰਤ ਲਿਆ ਇਸ ਨੂੰ, ਤੇ ਫਿਰ ਇਹ ਥੁੱਕਾਂ ਪਈਆਂ ਤਿਤ, ਫਿਰ ਇਹ ਵੇਸਟੇਜ ਹੋ ਗਿਆ, ਯਾਨੀ ਹੁਣ ਇਸ ਨੂੰ ਕੋਈ ਦੇਖਣ ਨੂੰ ਵੀ ਤਿਆਰ ਨਹੀਂ। ਇਹਦੀ ਇਹ ਹਾਲਤ ਬਣ ਗਈ ਤੇਰੇ ਸਰੀਰ ਨਾਲ ਸੰਪਰਕ 'ਚ ਆਉਣ ਕਰਕੇ। ਗੁਰੂ ਜੀ ਕਹਿੰਦੇ ਇਹ ਤੇਰੀ ਬਾਹਰੀ ਸੁੱਚਤਾ ਨਾ ਜਿਹੜੀ, ਇਹ ਮਨ ਨੂੰ ਪਵਿੱਤਰ ਨਹੀਂ ਕਰਦੀ। ਬਾਹਰੋਂ ਪਿੰਡਾ ਧੋ ਕੇ, ਬਾਹਰੋਂ ਸੁੱਚਤਾ ਦਿਖਾ ਕੇ, ਸਵੱਛਤਾ ਜ਼ਰੂਰੀ ਹੈ, ਸਵੱਛਤਾ ਜੀਵਨ ਦਾ ਇੱਕ ਆਧਾਰ ਹੈ, ਪਰ ਸੁੱਚਤਾ ਇੱਕ ਵੱਖ ਗੱਲ ਹੈ। ਸੁੱਚਾ ਨਹੀਂ ਰੱਖਿਆ ਜਾ ਸਕਦਾ ਕਿਸੇ ਵੀ ਚੀਜ਼ ਨੂੰ, ਸੁੱਚੀ ਹੈ ਹੀ ਨਹੀਂ ਕੋਈ ਚੀਜ਼। ਸੁੱਚਾ ਤੇ ਕੇਵਲ ਇੱਕੋ ਹੀ ਹੈ, ਉਹ ਹੈ ਸੱਚ, ਮਾਲਕ ਪਰਮਾਤਮਾ। ਜਿਤ ਮੁਖ ਨਾਮ ਨ ਉਚਰੈ, ਬਿਨ ਨਾਵੈ ਰਸ ਖਾਏ। ਗੁਰੂ ਜੀ ਕਹਿੰਦੇ ਅਸਲ ਗੱਲ ਇਹ ਹੈ ਵੀ ਜਿਹੜਾ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਉਹਦਾ ਸ਼ੁਕਰਾਨੇ ਵਿੱਚ ਨਹੀਂ ਰਹਿੰਦਾ ਨਾ ਹਮੇਸ਼ਾ, ਤੇ ਫਿਰ ਇਹ ਦੁਨੀਆ ਦੇ ਰਸ ਭਰੇ ਪਦਾਰਥ ਖਾਂਦਾ ਹੈ। ਨਾਨਕ ਐਵੇਂ ਜਾਣੀਏ ਤਿਤ ਮੁਖ ਥੁੱਕਾਂ ਪਾਏ। ਗੁਰੂ ਜੀ ਕਹਿੰਦੇ, ਨਾਨਕ ਜੀ ਕਹਿੰਦੇ ਆ, ਇਹ ਇਸ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਉਸ ਮੂੰਹ ਉੱਤੇ ਵੀ ਫਿਟਕਾਰਾਂ ਪੈਂਦੀਆਂ ਹਨ। ਜਾਣੀ ਜਿਹੜਾ ਪਰਮਾਤਮਾ ਨਾਲ ਜੁੜਿਆ ਹੋਇਆ ਜੀਵ ਨਹੀਂ ਨਾ, ਜੀਵ ਪਰਮਾਤਮਾ ਨਾਲ ਨਹੀਂ ਜੁੜਿਆ ਹੋਇਆ, ਉਹ ਵੀ ਨਿਤ ਬਦਨਾਮੀਆਂ ਝੱਲਦਾ ਹੈ, ਚਾਹੇ ਉਹ ਕਿੰਨੇ ਹੀ ਆਪਣੇ ਆਪ ਨੂੰ ਬਾਹਰੋਂ ਪਵਿੱਤਰ ਦੇਖੀ ਜਾਵੇ, ਦੱਸੀ ਜਾਵੇ। ਆਓ, ਇਹ ਤੇ ਗੁਰੂ ਜੀ ਨੇ ਇਸ ਕਰਮ ਕਾਂਡ ਨੂੰ ਕੱਟਿਆ ਹੈ। ਤੇ ਹੁਣ ਅਗਲੀ ਜੋ ਗੱਲ ਹੈ, ਉਹ ਹੈਗੀ ਹੈ 50% ਆਬਾਦੀ ਦੀ। ਸਾਡੀ ਲਗਭਗ 50% ਆਬਾਦੀ, ਕਿਉਂਕਿ ਰੇਸ਼ੋ ਹੈ ਨਾ, 1000 ਬੰਦਿਆਂ ਪਿੱਛੇ ਇੰਨੀਆਂ ਇਸਤਰੀਆਂ, ਰੇਸ਼ੋ ਅਸੀਂ ਪੜ੍ਹਦੇ ਰਹਿੰਦੇ ਹਾਂ। ਸਾਡੇ ਹਰਿਆਣੇ ਦਾ ਤੇ ਪੰਜਾਬ ਦਾ ਘੱਟ ਹੈ, ਇਹ 800 ਤੋਂ ਉੱਤੇ ਰਹਿੰਦਾ, 864, 65, 70 ਤੱਕ ਰਹਿੰਦਾ। ਦੂਜੀਆਂ ਸਟੇਟਾਂ 'ਚ ਇਹ ਬਰਾਬਰ ਜੇ ਹੈ। ਕਰਨਾਟਕ ਵਗੈਰਾ ਸਟੇਟਾਂ ਦੇ ਵਿੱਚ ਇਸਤਰੀਆਂ ਦੀ ਗਿਣਤੀ ਜ਼ਿਆਦਾ ਹੈ ਬੰਦਿਆਂ ਨਾਲੋਂ। ਜਾਂ ਮਤਲਬ 50% ਦੀ ਐਵਰੇਜ ਆਬਾਦੀ ਹੈ ਜਿਹੜੀ, ਇਸ ਨੂੰ ਸਮਾਜਿਕ ਅਧਿਕਾਰ ਨਹੀਂ ਸੀ, ਨਾ ਤਾਂ ਰਾਜਨੀਤਿਕ ਅਧਿਕਾਰ ਸੀ, ਨਾ ਧਰਮ ਦੇ ਅਧਿਕਾਰ ਸੀ। ਅੱਜ ਵੀ ਦੇਖੋ ਨਾ, ਸਾਡੇ ਕਈ ਮੰਦਰਾਂ ਦੇ ਵਿੱਚ, ਕਈ ਧਾਰਮਿਕ ਅਸਥਾਨਾਂ ਦੇ ਵਿੱਚ ਇਸਤਰੀ ਨਹੀਂ ਜਾ ਸਕਦੀ। ਅਸੀਂ ਦੂਜਿਆਂ ਨੂੰ ਕੀ ਕਹੀਏ, ਜਿਸ ਬਾਣੀ ਨੂੰ ਅਸੀਂ ਪੜ੍ਹ ਰਹੇ ਹਾਂ, ਉਸ ਬਾਣੀ ਦਾ ਕੀਰਤਨ ਹਰਿਮੰਦਰ ਸਾਹਿਬ 'ਚ ਲੇਡੀਜ਼ ਨਹੀਂ ਕਰ ਰਹੀਆਂ, ਪਾਬੰਦੀ। ਇਹ ਸਾਰਾ ਉਸ ਪੁਜਾਰੀਵਾਦ ਦਾ ਇੱਕ ਸਿਸਟਮ ਬਣਾਇਆ ਹੋਇਆ। ਤੇ ਇਹ 50% ਆਬਾਦੀ ਨੂੰ ਇਗਨੋਰ ਹੀ ਕਰ ਦੇਣਾ, ਮਤਲਬ ਕਿਸੇ ਸਮਾਜਿਕ 'ਚ, ਕਿਸੇ ਧਾਰਮਿਕ, ਕਿਸੇ ਵੀ ਰਸਮ ਤੋਂ ਬਾਹਰ ਰੱਖਣਾ। ਗੁਰੂ ਜੀ ਕਹਿੰਦੇ ਇਹ ਕਿਵੇਂ ਕਰ ਰਹੇ ਹੋ ਤੁਸੀਂ? ਜਿਹੜਾ ਤੁਹਾਨੂੰ ਉਪਾਰਜਨਾ ਕਰਨ ਵਾਲਾ ਸਿਸਟਮ ਹੈ, ਉਸੇ ਦੀ ਨਿੰਦਾ ਕਰ ਰਹੇ ਹੋ। ਜਿੱਥੋਂ ਤੁਸੀਂ ਪੈਦਾ ਹੋਏ ਹੋ, ਉਸੇ ਦੀ ਨਿੰਦਾ ਕਰ ਰਹੇ ਹੋ। ਇਹ ਕਿਵੇਂ ਹੋ ਸਕਦਾ? ਇਹ ਨਹੀਂ ਹੋ ਸਕਦਾ। ਗੁਰੂ ਜੀ ਇਸ ਗੱਲ ਨੂੰ ਸਮਝਾਉਣ ਲੱਗੇ ਆ। ਆਓ ਆਪਾਂ ਸਮਝਦੇ ਹਾਂ। ਮਹਲਾ ਪਹਿਲਾ। ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੁ। ਗੁਰੂ ਜੀ ਕਹਿੰਦੇ ਭੰਡ ਦਾ ਮਤਲਬ ਹੁੰਦਾ ਇਸਤਰੀ। ਇਸਤਰੀ ਤੋਂ ਪੈਦਾ ਹੁੰਦੇ ਆ ਤੇ ਫਿਰ ਉਸੇ ਦਾ ਤਿਰਸਕਾਰ ਕਰਦੇ ਆ। ਉਸੇ ਦੇ ਸਰੀਰ ਤੋਂ ਸਾਡਾ ਮੁੱਢ ਵੱਜਿਆ, ਨਿੰਮੇ, ਫਿਰ ਵੀ ਅਸੀਂ ਉਸ ਨੂੰ ਤਿਰਸਕਾਰ ਕਰਦੇ ਹਾਂ। ਫਿਰ ਅਸੀਂ ਸੰਸਾਰ ਤੇ ਪੈਦਾ ਹੋ ਗਏ, ਸਾਡਾ ਮੰਗਣ ਵਿਆਹ ਹੈ ਜਿਹੜਾ, ਉਹ ਵੀ ਉਹਦੇ ਨਾਲ ਹੁੰਦਾ, ਫਿਰ ਅਸੀਂ ਉਸ ਨੂੰ ਤਿਰਸਕਾਰ ਕਰਦੇ ਹਾਂ। ਕਿਉਂ ਕਰਦੇ ਹਾਂ? ਦੇਖੋ, ਮੈਂ ਕਈ ਵਾਰ ਕਹਿੰਦਾ ਹੁੰਦਾ ਕਿ ਬਾਬਾ ਨਾਨਕ ਜੀ ਨੂੰ 50% ਆਬਾਦੀ ਨੂੰ ਤਾਂ ਟੋਟਲੀ ਮੰਨ ਹੀ ਲੈਣਾ ਚਾਹੀਦਾ। ਦੁਨੀਆ ਦੇ ਪਹਿਲੇ ਰਹਿਬਰ ਨੇ ਜਿਹੜੇ ਇਸ 50% ਆਬਾਦੀ ਨੂੰ ਅਧਿਕਾਰ ਦਵਾ ਰਹੇ ਹੈ, ਧਾਰਮਿਕ ਅਧਿਕਾਰ, ਸਮਾਜਿਕ ਅਧਿਕਾਰ, ਉਹਨਾਂ ਦੀ ਗੱਲ ਕਰ ਰਹੇ ਆ। ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਗੁਰੂ ਜੀ ਕਹਿੰਦੇ ਸੰਸਾਰ ਦੇ ਬਣਨ ਦੀ ਜਿਹੜੀ ਰੀਤ ਹੈ, ਇਹ ਇਸਤਰੀ ਤੋਂ ਬਿਨਾਂ ਹੋ ਹੀ ਨਹੀਂ ਸਕਦੀ।
ਤੇ ਇਸਤਰੀ ਹੀ ਇੱਕ ਐਸਾ ਸਿਸਟਮ ਹੈ ਜਿਹੜਾ ਸਮਾਜ ਨੂੰ ਬੰਨ੍ਹਦੀ ਹੈ, ਜਾਣੀ ਇੱਕ ਰਸਤਾ, ਇੱਕ ਪਿਆਰ ਦਾ ਰਸਤਾ ਪੈਦਾ ਹੁੰਦਾ ਜਿਹੜਾ ਸੰਸਾਰ ਵਿੱਚ ਇਕੱਠੇ ਰਹਿਣ ਦਾ, ਉਹ ਵੀ ਇੱਥੋਂ ਮਿਲਦਾ ਹੈ। ਭੰਡ ਮੂਆ ਭੰਡ ਪਾਲੀਏ, ਭੰਡ ਹੋਵੇ ਬੰਧਾਨ। ਹੁਣ ਦੇਖੋ ਨਾ ਤੁਸੀਂ ਸਿਸਟਮ ਦੇ ਵਿੱਚ ਕੀ ਰੱਖਿਆ ਹੋਇਆ। ਜੇ ਕਿਸੇ ਇਨਸਾਨ ਦੀ ਪਤਨੀ ਮਰ ਜਾਂਦੀ ਹੈ, ਉਸ ਨੂੰ ਦੁਬਾਰਾ ਉਸੇ ਟਾਈਮ ਹੀ ਵਿਆਹ ਦਿੱਤਾ ਜਾਂਦਾ ਹੈ, ਪਰ ਜੇ ਉਹ ਪਤੀ ਮਰ ਜਾਂਦਾ ਤੇ ਉਸ ਨੂੰ ਫਿਰ ਇਸ ਤਰ੍ਹਾਂ ਹੀ ਸਮਾਜ ਵਿੱਚ ਰਹਿਣ ਦਿੱਤਾ ਜਾਂਦਾ। ਕਿਉਂ ਕਰ ਰਹੇ ਹੋ ਐਸਾ? ਗੁਰੂ ਜੀ ਕਹਿੰਦੇ, ਕਿਉਂ ਐਸਾ ਹੋ ਰਿਹਾ ਹੈ? ਸੋ ਕਿਉ ਮੰਦਾ ਆਖੀਏ, ਜਿਤ ਜੰਮੈ ਰਾਜਾਨ। ਰਾਜੇ ਨੂੰ ਕਿਹਾ ਜਾਂਦਾ ਸੀ ਕਿ ਇਹਨੇ ਪੁਰਾਣੇ ਜਨਮ ਵਿੱਚ ਭਗਤੀ ਕੀਤੀ ਹੈ, ਇਹ ਭਗਤ ਹੈ ਤਾਂ ਰਾਜਾ ਬਣਿਆ ਹੈ। ਤੇ ਪਰ ਜਿਸ ਦੇ ਪੇਟ ਤੋਂ ਇਹ ਪੈਦਾ ਹੋ ਰਿਹਾ ਹੈ, ਉਹਨੂੰ ਤੁਸੀਂ ਸਤਿਕਾਰ ਹੀ ਨਹੀਂ ਦੇ ਰਹੇ। ਕਿਉਂ? ਸਵਾਲ ਹੈ ਗੁਰੂ ਜੀ ਦਾ। ਸੋ ਕਿਉ ਮੰਦਾ ਆਖੀਏ, ਕਿਉਂ ਮੰਦਾ ਆਖਦੇ ਹੋ ਉਸ ਨੂੰ? ਜਿਤ ਜੰਮੈ ਰਾਜਾਨ। ਰਾਜੇ ਨੂੰ ਤੁਸੀਂ ਪਵਿੱਤਰ ਮੰਨਦੇ ਹੋ, ਰਾਜੇ ਨੂੰ ਤੁਸੀਂ ਉੱਚਾ ਸੁੱਚਾ ਮੰਨਦੇ ਹੋ, ਦੂਜੇ ਪਾਸੇ ਉਸ ਨੂੰ ਪੈਦਾ ਕਰਨ ਵਾਲੀ ਮਾਂ ਨੂੰ ਤੁਸੀਂ ਨਿੰਦਦੇ ਹੋ। ਭੰਡੋ ਭੰਡ ਉਪਜੈ, ਭੰਡੈ ਬਾਝ ਨ ਕੋਏ। ਇਸਤਰੀ ਤੋਂ ਬਿਨਾਂ ਸੰਸਾਰ ਦੀ ਉਤਪਤੀ ਨਹੀਂ ਹੈ ਤੇ ਇਸ ਤੋਂ ਬਿਨਾਂ ਕੋਈ ਪੈਦਾ ਵੀ ਨਹੀਂ ਹੋਇਆ ਇਸ ਸੰਸਾਰ ਤੇ। ਇੱਕ ਹੈ ਕੌਣ? ਨਾਨਕ ਭੰਡੇ ਬਾਹਰਾ, ਏਕੋ ਸੱਚਾ ਸੋਏ। ਕੇਵਲ ਇੱਕ ਮਾਲਕ ਹੈ, ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਹੈ, ਜਿਹੜਾ ਮਾਂ ਤੋਂ ਬਿਨਾਂ ਹੈ, ਉਹ ਇਸਤਰੀ ਤੋਂ ਬਿਨਾਂ ਆਪਣੇ ਆਪ ਵਿੱਚ ਬਣਿਆ। ਗੁਰੂ ਜੀ ਆਪਾਂ ਮੂਲ ਮੰਤਰ 'ਚ ਪੜ੍ਹਦੇ ਹਾਂ, ਸੈਭੰ, ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ, ਆਪਣੇ ਆਪ ਵਿੱਚ ਬਣਿਆ। ਬਾਕੀ ਸਾਰਾ ਜਗਤ ਇਸਤਰੀ ਦੇ ਪੈਦਾ ਉਪਾਰਜਨਾ ਦਾ ਸਾਧਨ ਹੈ। ਜਿਤ ਮੁਖ ਸਦਾ ਸਲਾਹੀਏ, ਭਾਗਾਂ ਰਤੀ ਚਾਰ। ਗੁਰੂ ਜੀ ਕਹਿੰਦੇ ਭਾਵੇਂ ਮਨੁੱਖ ਹੋਵੇ ਤੇ ਭਾਵੇਂ ਹੋਵੇ ਇਸਤਰੀ, ਜੋ ਵੀ ਪ੍ਰਭੂ ਦੇ ਗੁਣ ਗਾਉਂਦਾ ਹੈ। ਹੁਣ ਦੇਖੋ ਇੱਥੇ ਬਰਾਬਰੀ ਦੇ ਹੱਕ ਦੀ ਗੱਲ ਕਰ ਰਹੇ ਗੁਰੂ ਜੀ। ਕਹਿੰਦੇ ਮਾਲਕ ਦੇ ਗੁਣ ਭਾਵੇਂ ਬੰਦਾ ਹੋਵੇ ਤੇ ਭਾਵੇਂ ਇਸਤਰੀ ਹੋਵੇ, ਦੋਨੇ ਹੀ ਗਾ ਸਕਦੇ ਹੈ। ਤੇ ਉਹ ਭਾਗਾਂ ਵਾਲਾ ਜੀਵ ਹੈ, ਉਹਦੇ ਮੱਥੇ ਦੇ ਭਾਗ ਜਾਗ ਪਏ ਜਿਹੜਾ ਮਾਲਕ ਨੂੰ ਯਾਦ ਕਰਦਾ ਹੈ। ਉਹ ਕਿਸੇ ਵੀ ਵਰਗ ਤੋਂ ਆ ਸਕਦਾ ਹੈ। ਇੱਥੇ ਗੁਰੂ ਜੀ ਸਾਨੂੰ ਅੱਧੀ ਆਬਾਦੀ ਹੈ ਜਿਹੜੀ ਉਹਨੂੰ ਧਾਰਮਿਕ ਆਜ਼ਾਦੀ ਦੇ ਦਿੱਤੀ ਇਹ ਪੰਕਤੀ ਦੇਖ ਕੇ। ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ। ਗੁਰੂ ਜੀ ਕਹਿੰਦੇ ਉਹੀ ਮਨੁੱਖ, ਭਾਵੇਂ ਉਹ ਇਸਤਰੀ ਹੋਵੇ ਤੇ ਭਾਵੇਂ ਉਹ ਪੁਰਖ ਹੋਵੇ, ਉਹੀ ਉਸੇ ਦਾ ਹੀ ਮੁਖ ਉਜਲਾ ਹੈ ਉਸ ਮਾਲਕ ਦੇ ਦਰ ਤੇ, ਜਿਹੜਾ ਉਹਨੂੰ ਚੇਤੇ ਵਿੱਚ ਕਰਦਾ ਹੈ, ਜਿਹੜਾ ਉਹਨੂੰ ਯਾਦ ਰੱਖਦਾ, ਜਿਹੜਾ ਉਹਦਾ ਸਿਮਰਨ ਕਰਦਾ। ਉਹ ਭਾਵੇਂ ਇਸਤਰੀ ਹੋ ਸਕਦੀ ਹੈ, ਭਾਵੇਂ ਪੁਰਖ ਵੀ ਹੋ ਸਕਦਾ ਹੈ। ਕਿੱਡੀ ਵੱਡੀ ਕ੍ਰਾਂਤੀਕਾਰੀ ਗੱਲ ਹੈ ਇਹ ਜੋ ਬਾਬਾ ਨਾਨਕ ਜੀ ਨੇ ਸਾਨੂੰ ਦੱਸੀ ਹੈ।
ਕਿ ਕਿਉਂਕਿ ਅੱਜ ਵੀ ਹੈ ਇਸ ਤਰ੍ਹਾਂ ਦੀ ਗੱਲ, ਇਹ ਨਹੀਂ ਹੈ ਵੀ ਆਪਣੀਆਂ ਸਟੇਟਾਂ ਨੇ ਜਿਹੜੀਆਂ ਆਈਆਂ ਸਟੇਟ 'ਚ ਹੈ ਤੇ ਬਾਹਰਲੇ ਮੁਲਕਾਂ 'ਚ ਨਹੀਂ ਹੈ, ਪਰ ਕਈ ਸਾਡੇ ਇੱਥੇ ਏਸ਼ੀਆ ਦੇ ਵਿੱਚ ਇਹੋ ਜਿਹੀਆਂ ਸਟੇਟਾਂ ਨੇ ਜਿੱਥੇ ਅੱਜ ਵੀ ਧਾਰਮਿਕ ਆਜ਼ਾਦੀ ਨਹੀਂ ਹੈ, ਧਰਮ ਦਾ ਕਰਮ ਨਹੀਂ ਕਰ ਸਕਦੇ, ਜਾ ਨਹੀਂ ਸਕਦੇ ਮੰਦਰ ਵਿੱਚ, ਮੰਦਰ ਵਿੱਚ ਜਾਣਾ ਅਲਾਊਡ ਨਹੀਂ ਹੈ। ਪਿੱਛੇ ਜੇ ਤੁਸੀਂ ਇੱਕ ਖਬਰ ਸੁਣੀ ਹੋਊਗੀ, ਇੱਕ ਦੋ ਜੀ ਮਤਲਬ ਇਸਤਰੀ ਜਾਤ ਤੋਂ ਦੋ ਜੀਵਾਂ ਨੇ ਕੋਰਟ ਵਿੱਚ ਕੇਸ ਕਰਕੇ ਮਨਜ਼ੂਰੀ ਲੈ ਲਈ ਤੇ ਉਸ ਦੇ ਕਰਕੇ ਫਿਰ ਉਸ ਪੁਜਾਰੀ ਨੂੰ ਆਗਿਆ ਦੇਣੀ ਪਈ ਉਹਨਾਂ ਦੋਨਾਂ ਨੂੰ ਮੰਦਰ ਵਿੱਚ ਮੱਥਾ ਟੇਕਣ ਦੀ। ਪਰ ਉਹ ਮੱਥਾ ਤਾਂ ਟੇਕ ਆਈਆਂ, ਪੁਲਿਸ ਨੇ ਉਹਨਾਂ ਨੂੰ ਉੱਥੇ ਭੇਜਿਆ, ਲੈ ਕੇ ਗਏ ਪੁਲਿਸ ਆਪਣੀ ਕੇਅਰ ਵਿੱਚ, ਉਹ ਮੱਥਾ ਤੇ ਟੇਕ ਆਈਆਂ, ਪਰ ਕਈ ਦਿਨ ਕਹਿੰਦੇ ਉਸ ਮੰਦਰ ਨੂੰ ਫਿਰ ਕੱਚੀ ਲੱਸੀ ਨਾਲ ਧੋਈ ਗਏ, ਕਿਉਂਕਿ ਉਹ 'ਤੇ ਜ਼ੋਰ ਨਹੀਂ ਚੱਲਿਆ, ਕੋਰਟ ਦੇ ਆਰਡਰ ਆ ਗਏ। ਪਰ ਪੁਜਾਰੀ ਨੇ ਆਪਣੀ ਜਿਹੜੀ ਵਿਚਾਰ ਆ ਉਹ ਨਹੀਂ ਛੱਡੀ ਤੇ ਗੁਰੂ ਸਾਹਿਬ ਜੀ ਇਸੇ ਗੱਲ ਨੂੰ ਕਹਿ ਰਹੇ ਆ। ਸੋ ਸਾਡੀ ਜਿਹੜੀ 50% ਆਬਾਦੀ ਹੈ ਉਹ ਅਗਰ ਬਾਬੇ ਨਾਨਕ ਨੂੰ ਨਹੀਂ ਮੰਨ ਰਹੀ ਤੇ ਮੈਂ ਤੇ ਕਹਾਂਗਾ ਇਹ ਤੋਂ ਵੱਡਾ ਕਿਰਤਘਣ ਬੰਦਾ ਕੋਈ ਹੋ ਹੀ ਨਹੀਂ ਸਕਦਾ। ਜਿਸ ਬਾਬੇ ਨਾਨਕ ਨੇ ਸਾਨੂੰ ਇਹ ਆਜ਼ਾਦੀ, ਇਹ ਅਧਿਕਾਰ ਦਵਾਇਆ ਹੈ ਕਿ ਤੁਸੀਂ ਧਰਮ ਦੇ ਕਰਮ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੋ, ਤੇ ਸਾਨੂੰ ਮੰਨ ਲੈਣਾ ਚਾਹੀਦਾ ਹੈ। ਤੇ ਜੇ ਇਹ ਅੱਧੀ ਆਬਾਦੀ ਮੰਨ ਲਏਗੀ, ਜੇ ਇੱਕ ਬੰਦਾ ਪੜ੍ਹਦਾ ਤੇ ਇਕੱਲਾ ਪੜ੍ਹਦਾ, ਜੇ ਇੱਕ ਇਸਤਰੀ ਪੜ੍ਹਦੀ ਹੈ ਤੇ ਉਹ ਫਿਰ ਤਿੰਨ ਕੁਲਾਂ ਨੂੰ ਪੜ੍ਹਾ ਜਾਂਦੀ ਹੈ। ਦੇਖੋ ਕਿੰਨੀ ਵੱਡੀ ਸਿਫਤ ਹੈ ਜੀ। ਪਰ ਐਸਾ ਅਸੀਂ ਕਰ ਨਹੀਂ ਰਹੇ। ਜੇ ਸਾਡੇ ਘਰਾਂ ਦੇ ਅੰਦਰੋਂ ਇਸਤਰੀ ਜਾਤ ਵਿੱਚੋਂ ਇਹ ਜਿਹੜੇ ਸਾਰੇ ਵਹਿਮ ਭਰਮ ਭੁਲੇਖੇ ਤੇ ਫਿਰ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਨਾ ਪੜ੍ਹਨਾ, ਇਹ ਚੀਜ਼ਾਂ ਸਾਰੀਆਂ ਨਿਕਲ ਜਾਣ ਤੇ ਫਿਰ ਕੈਸਾ ਸਮਾਜ ਹੋਏਗਾ। ਇਸ ਸਮਾਜ ਦੇ ਵਿੱਚ ਇੱਕ ਬਦਲਾਅ ਆਏਗਾ, ਚੇਂਜ ਆਏਗਾ। ਪਰ ਅਸੀਂ ਬਾਬਾ ਨਾਨਕ ਦੀ ਬਾਣੀ ਪੜ੍ਹੀਏ, ਸਮਝੀਏ ਤੇ ਵਿਚਾਰੀਏ, ਤਾਂ ਹੀ ਪਤਾ ਲੱਗੂਗਾ ਸਾਨੂੰ ਬਾਬਾ ਨਾਨਕ ਜੀ ਸਾਡੇ ਵਾਸਤੇ ਕੀ ਕੁਝ ਕਰ ਗਏ। ਤੇ ਆਪ ਤੱਤੀ ਤਵੀ ਤੇ ਬੈਠ ਗਏ, ਆਪ ਦਿੱਲੀ ਵਿੱਚ ਸੀਸ ਦੇ ਦਿੱਤਾ, ਆਪ ਸਰਬੰਸ ਵਾਰ ਦਿੱਤਾ ਤੇ ਸਾਨੂੰ ਐਡੇ ਵੱਡੇ ਗੁਣ ਦੇ ਗਏ। ਆਓ ਪੌੜੀ ਦਾ ਵਿਚਾਰ ਕਰਦੇ ਹਾਂ। ਪੌੜੀ। ਸਭ ਕੋ ਆਖੈ ਆਪਣਾ ਜਿਸ ਨਾਹੀ ਸੋ ਚੁਣ ਕੱਢੀਐ। ਗੁਰੂ ਜੀ ਕਹਿੰਦੇ ਜਗਤ ਵਿੱਚ ਹਰੇਕ ਜੀਵ ਨੂੰ ਮਮਤਾ ਲੱਗੀ ਹੋਈ ਹੈ, ਮੋਹ ਪਿਆ ਹੋਇਆ। ਉਹ ਕਹਿੰਦਾ ਆਹ ਵੀ ਮੇਰਾ ਹੈ, ਆਹ ਵੀ ਮੇਰਾ ਹੈ। ਗੁਰੂ ਜੀ ਕਹਿੰਦੇ ਮੈਨੂੰ ਇੱਕ ਵੀ ਬੰਦਾ ਦਿਖਾਓ ਜਿਹਨੂੰ ਮਮਤਾ ਨਾ ਲੱਗੀ। ਜਿਸ ਨਾਹੀ ਸੋ ਚੁਣ ਕੱਢੀਏ। ਗੁਰੂ ਜੀ ਕਹਿੰਦੇ ਚੁਣ ਕੇ ਦੱਸੋ ਮੈਨੂੰ ਜੋ ਇੱਕ ਵੀ ਬੰਦਾ ਤੁਹਾਨੂੰ ਮਿਲ ਜਾਵੇ ਜਿਸ ਨੂੰ ਸੰਸਾਰ ਦੀ ਮਮਤਾ ਨਹੀਂ ਲੱਗੀ ਹੋਈ। ਕਿੰਨੀ ਪਿਆਰੀ ਗੱਲ ਹੈ, ਗੁਰੂ ਜੀ ਕਿੱਡਾ ਵੱਡਾ ਸਿਧਾਂਤ ਦੇ ਰਹੇ ਹੈ। ਕੀਤਾ ਆਪੋ ਆਪਣਾ ਆਪੇ ਹੀ ਲੇਖਾ ਸੰਢੀਏ। ਗੁਰੂ ਜੀ ਕਹਿੰਦੇ ਹਰ ਇੱਕ ਜੀਵ ਆਪਣੇ ਕੀਤੇ ਹੋਏ ਕਰਮਾਂ ਦਾ ਨਤੀਜਾ ਆਪ ਹੀ ਭੁਗਤ ਰਿਹਾ ਹੈ।
ਜਾਂ ਰਹਿਣਾ ਨਾਹੀ ਐਤ ਜਗ, ਤਾਂ ਕਾਇਤ ਗਰਭ ਹੰਢੀਐ। ਜਦੋਂ ਬੰਦੇ ਨੂੰ ਇਹ ਵੀ ਪਤਾ ਹੈ ਕਿ ਬਣੇ ਆ ਤੇ ਮਿਟਣਾ, ਫਿਰ ਕਿਉਂ ਹੰਕਾਰੀ ਹੋਇਆ ਫਿਰਦਾ? ਗੁਰੂ ਜੀ ਕਹਿੰਦੇ, ਕਿਉਂ ਹੰਕਾਰੀ ਹੋਇਆ ਫਿਰਦਾ? ਕਾਹਦੇ ਵਾਸਤੇ ਖਪੀਏ ਫਿਰ ਹੰਕਾਰ ਵਿੱਚ? ਨਿਮਰਤਾ ਵਿੱਚ ਰਹੀਏ, ਸਾਦਾ ਜੀਵਨ ਜੀਈਏ।
ਮੰਦਾ ਕਿਸੇ ਨ ਆਖੀਏ, ਪੜ੍ਹ ਅੱਖਰ ਇਹੋ ਬੁਝੀਐ।
ਗੁਰੂ ਜੀ ਕਹਿੰਦੇ, ਕੇਵਲ ਇਹ ਅੱਖਰ, ਇਹ ਉਪਦੇਸ਼ ਪੜ੍ਹ ਕੇ ਸਮਝ ਲਈਏ ਕਿ ਕਿਸੇ ਨੂੰ ਵੀ ਮੰਦਾ ਨਹੀਂ ਆਖਣਾ ਚਾਹੀਦਾ, ਜਾਣੀ ਆਪਣੇ ਨਾਲੋਂ ਸਾਰੇ ਹੀ ਚੰਗੇ ਨੇ। ਹੰਕਾਰ ਆਪੇ ਘਟ ਜਾਏਗਾ ਨਾ। ਜਦੋਂ ਮੇਰੇ ਨਾਲੋਂ ਸਾਰੇ ਸਿਆਣੇ ਨੇ, ਸਮਾਜ ਸਾਰੇ ਮੇਰੇ ਨਾਲੋਂ ਜ਼ਿਆਦਾ ਸਿਆਣਾ ਹੈ, ਫਿਰ ਆਪੇ ਮੈਂ ਨਿਮਰ ਰਹੂੰਗਾ। ਪਰ ਜਦੋਂ ਮੈਂ ਇਹ ਸੋਚਦਾ ਕਿ ਮੈਂ ਹੀ ਸਿਆਣਾ ਤੇ ਦੂਜੇ ਸਾਰੇ ਕਮਲੇ ਆ, ਤੇ ਮੇਰੇ ਅੰਦਰ ਹੰਕਾਰ ਆ ਗਿਆ। ਤੇ ਫਿਰ ਹੰਕਾਰ ਕੀ ਕਰ ਰਿਹਾ? ਮੂਰਖ ਬਣਾ ਰਿਹਾ ਤੈਨੂੰ, ਤੇ ਤੂੰ ਮੂਰਖ ਬਣਿਆ ਹੋਇਆ ਹੈ। ਗੁਰੂ ਜੀ ਕਹਿੰਦੇ,
ਮੂਰਖੈ ਨਾਲ ਨਾ ਲੁਝੀਐ।
ਐਸੇ ਮੂਰਖ ਬੰਦੇ ਨਾਲ ਗੁਰੂ ਜੀ ਕਹਿੰਦੇ ਫਿਰ ਝਗੜਾ ਕਰਨ ਦਾ ਕੋਈ ਫਾਇਦਾ ਨਹੀਂ। ਨਾ ਕਰ ਇਹੋ ਜਿਹੇ ਬੰਦਿਆਂ ਨਾਲ ਝਗੜਾ, ਜਿਹੜੇ ਆਪਣੇ ਆਪ ਨੂੰ ਦੂਜਿਆਂ ਨਾਲੋਂ ਹਾਵੀ ਸਮਝਦੇ ਆ।